ਹਾਂਜੀ, ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ ਜੀ। ਸੋ ਬਾਈ ਜੀ, ਅੱਜ ਦੀ ਵੀਡੀਓ ਦੇ ਵਿੱਚ ਸਪੈਸ਼ਲ ਮਾਡਲ ਕਰਾਹ ਲੈ ਕੇ ਹਾਜ਼ਰ ਹੋਏ ਆ। ਸੋ ਬਾਈ ਜੀ, ਹਰਦੀਪ ਸਿੰਘ ਹੈਪੀ ਜੀ, ਸਾਡੇ ਵੱਡੇ ਬਾਈ ਜੀ ਸਾਡੇ ਨਾਲ ਨੇ। ਉਹਨਾਂ ਨੂੰ ਆਪਾਂ ਕਰਾਹੇ ਬਾਰੇ ਸਵਾਲ ਜਵਾਬ ਕਰਾਂਗੇ, ਉਹ ਤੁਹਾਨੂੰ ਕਰਾਹੇ ਬਾਰੇ ਜਾਣਕਾਰੀ ਦੇਣਗੇ। ਸੋ ਬਾਈ ਜੀ, ਸਿੱਧੂ ਕੰਸਟਰਕਸ਼ਨ ਵਾਲੇ ਭਰਾ ਸਾਡੇ ਕੋਲੇ ਪਹੁੰਚੇ ਸੀਗੇ, ਉਹਨਾਂ ਨੇ ਆਪਣੇ ਤੋਂ ਸਪੈਸ਼ਲ ਮਾਡਲ ਕਰਾਹ ਤਿਆਰ ਕਰਾਇਆ ਹੈਗਾ। ਸੋ ਹਰਦੀਪ ਸਿੰਘ ਹੈਪੀ ਬਾਈ ਸਾਡੇ ਨਾਲ ਨੇ, ਸੋ ਸਾਰੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਹੋ ਜੀ?
ਸਤਿ ਸ਼੍ਰੀ ਅਕਾਲ ਵੀਰੇ, ਪਹਿਲਾਂ ਤਾਂ ਆਪਣੇ ਪੇਜ ਤੇ ਸਵਾਗਤ ਆ ਸਾਰਿਆਂ ਦਾ ਇੱਕ ਵਾਰ ਫਿਰ ਤੋਂ। ਹਾਂਜੀ ਬਾਈ ਜੀ।
ਹਾਂਜੀ ਬਾਈ ਜੀ, ਸਭ ਤੋਂ ਪਹਿਲਾਂ ਤਾਂ ਇਹਦੇ ਸਾਈਜ਼ ਬਾਰੇ ਦੱਸੋ ਜੀ ਸਾਨੂੰ, ਕੀ ਸਾਈਜ਼ ਆ ਕਰਾਹ ਦਾ?
ਸਾਈਜ਼ ਵੀਰੇ ਇਹਦਾ 8.5 ਫੁੱਟ ਲੰਬਾਈ ਹੈ, 102 ਇੰਚ ਤੇ 2.5 ਫੁੱਟ ਇਹਦੀ ਉਚਾਈ ਹੈ, ਮੰਨ ਕੇ 30 ਇੰਚੀ, 30 ਇੰਚੀ ਉਚਾਈ ਹੈ ਇਹਦੀ ਵੀਰੇ।
ਹਾਂਜੀ, ਠੀਕ ਹੈ ਜੀ।
ਹਾਂਜੀ,
ਤੇ ਬਾਈ ਜੀ, ਜੇ ਟਰੈਕਟਰ ਦੀ ਗੱਲ ਕਰੀਏ ਬਾਈ ਜੀ, ਕਿਹੜੇ ਟਰੈਕਟਰ ਮਗਰ ਬਾਈ ਨੇ ਚਲਾਉਣਾ?
ਟਰੈਕਟਰ ਵੀਰੇ ਆਲਰੇਡੀ ਪਹਿਲਾਂ ਵੀ ਉਹਨਾਂ ਕੋਲੇ 4x4 John Deere ਨੇ, ਸੋ ਇਸ ਲਈ ਉਹਨਾਂ ਨੇ ਇਹ ਵੀ ਕਰਾਹਾ 4x4 John Deere ਮਗਰ ਹੀ ਬਣਾਇਆ ਹੈਗਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਸੋ ਬਾਈ ਜੀ, ਇਹਦੇ ਵਿੱਚ ਘੋੜੀ ਕਿੰਨੇ ਸੂਤ ਦੀ ਪਾਈ ਹੈ, ਕਿੰਨੇ ਇੰਚੀ ਪਾਈ ਹੈ, ਕੀ ਗੱਲਬਾਤ ਆ ਘੋੜੀ ਬਾਰੇ?
ਸੋ ਆਪਾਂ ਨੂੰ ਪਤਾ ਹੀ ਹੈ ਵੀਰੇ, ਉਹਨਾਂ ਦਾ ਕੰਮ ਠੇਕੇਦਾਰਾਂ ਦਾ ਕੰਮ ਹੈ ਤੇ ਸੜਕ ਦਾ ਕੰਮ ਕਰਦੇ ਜ਼ਿਆਦੇ ਬਾਈ, ਤਾਂ ਕਰਕੇ ਆਪਾਂ ਇਹਨਾਂ ਦੇ ਹੈਵੀ ਘੋੜੀ 5 ਸੂਤ ਵਾਲੀ ਘੋੜੀ ਜਿਹੜੀ ਆਪਾਂ ਹੈਵੀ ਮਾਡਲਾਂ ਦੇ ਪਾਈ ਆ ਹੁਣ ਸਪੈਸ਼ਲ ਮਾਡਲਾਂ ਦੇ, ਉਹੀ ਘੋੜੀ ਆਪਾਂ ਇਹਦੇ ਪਾਈ ਹੈ 5 ਸੂਤ ਵਾਲੀ। ਇੱਕ ਇਹ 'ਚ ਹੋਰ ਡਿਫਰੈਂਸ ਰੱਖਿਆ ਕਿਉਂਕਿ ਇਹਦੀ ਘੋੜੀ 2 ਇੰਚ ਉੱਚੀ ਰੱਖੀ ਆ ਆਮ ਕਰਾਹਿਆਂ ਨਾਲੋਂ, ਕਿਉਂਕਿ 4x4 tractor ਮਗਰ ਫਿਰ ਥੋੜੀ ਉੱਚੀ ਘੋੜੀ ਚੱਲਦੀ ਹੈ।
ਠੀਕ ਹੈ ਜੀ, ਠੀਕ ਹੈ ਜੀ। ਬਾਈ ਜੀ, ਇਹਦੇ ਵਿੱਚ ਆਪਾਂ ਇੱਕ ਬੈਕ ਘੋੜੀ ਵੀ ਐਡ ਕੀਤੀ ਹੋਈ ਹੈ, ਇਹਦੇ ਬਾਰੇ ਵੀ ਸਾਨੂੰ ਜਾਣਕਾਰੀ ਦਿਓ।
ਹਾਂ ਵੀਰੇ, ਇਹਦੇ 'ਚ ਬੈਕ ਘੋੜੀ ਵੀ ਆਪਾਂ ਮੰਨ ਕੇ ਚੱਲੋ ਦੂਜੇ ਕਰਾਹਿਆਂ ਨਾਲੋਂ ਇਹਦੀ ਵੀ ਉਚਾਈ 2 ਇੰਚੀ ਹਾਈਟ ਜ਼ਿਆਦਾ ਕਰੀ ਹੋਈ ਆ। ਸੋ ਇਹਦੀ ਮੋਟਾਈ ਵੀ ਆਪਾਂ ਪਹਿਲਾਂ ਨਾਲੋਂ ਚੇਂਜ ਕਰੀ ਆ, ਆਮ ਦੇ ਆਪਾਂ 3 ਸੂਤ ਲਾਉਣੇ ਆ, ਇਹਦੀ ਮੋਟਾਈ 4 ਸੂਤ ਆ ਬਾਈ।
ਠੀਕ ਹੈ ਜੀ, ਠੀਕ ਹੈ ਜੀ। ਜੋ ਮੰਨ ਕੇ ਚਲੋ ਤੁਸੀਂ ਦੱਸ ਰਹੇ ਸੀ ਵੀ ਪਹਿਲਾਂ ਇਹਦੇ ਵਿੱਚ ਆਪਾਂ ਵੀ ਮੋਟੀ ਘੋੜੀ ਪਾਈ ਆ 500 ਵਾਲੀ, ਸੋ ਇਸ ਕਰਕੇ ਵੀ ਤੁਸੀਂ ਬੈਕ ਵਾਲੀ ਘੋੜੀ ਵੀ ਮੋਟੀ ਪਾਈ ਹੋਈ ਹੈ।
ਹਾਂਜੀ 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 ਹਾਂਜੀ
ਠੀਕ ਹੈ ਜੀ। ਸੋ ਬਾਈ ਜੀ, ਇਸ ਤੋਂ ਬਾਅਦ ਜੇ ਇਹਦੇ ਬੈਕ ਸਾਈਡ ਦੀ ਗੱਲ ਕਰੀਏ, ਉਹਦੇ ਬਾਰੇ ਵੀ ਸਾਨੂੰ ਜਾਣਕਾਰੀ ਦਿਓ ਜੀ। ਆਪਾਂ ਇਸ ਤਰ੍ਹਾਂ ਨੂੰ ਅੱਗੇ ਰੱਖ ਲੈਂਦੇ ਹਾਂ ਜੀ।
ਹਾਂਜੀ, ਇਹਨੂੰ ਆਪਾਂ ਕਰਦੇ ਹਾਂ ਅੱਗੇ ਅੱਗੇ ਕਰਦੇ ਹਾਂ, ਆਪਾਂ ਤੁਹਾਨੂੰ ਦਿੰਨੇ ਹਾਂ ਜਾਣਕਾਰੀ।
ਹਾਂਜੀ।
ਆਹ ਲਓ ਵੀਰ ਜੀ, ਅੱਗੇ ਲਗਾ ਦਿਓ, ਰੱਖ ਦਿਓ। ਹਾਂਜੀ
ਸੋ ਹਾਂਜੀ ਬਾਈ ਜੀ, ਦੱਸੋ ਜਿਹਦੇ ਬੈਕ ਸਾਈਡ ਬਾਰੇ ਦੱਸੋ ਸਾਨੂੰ ਕਰਾਹ ਦੇ ਬਾਰੇ।
ਹਾਂਜੀ, ਇਹਦੇ ਵਿੱਚ ਇਹ ਆਪਾਂ ਡਿਫਰੈਂਸ ਕਰਿਆ ਕਿਉਂਕਿ ਜਿਹੜੇ ਉੱਚੇ ਕਰਾਹੇ ਜ਼ਿਆਦਾ ਉੱਚਾ ਹੋਣ ਕਰਕੇ ਨਾ 2.5 ਫੁੱਟ ਇਹਦੀਆਂ ਕਿੱਲੀਆਂ ਥੋੜ੍ਹੀਆਂ ਨੀਚੇ ਲਗਾਈਆਂ ਗਈਆਂ, ਕਿਉਂਕਿ ਜੇ ਆਪਾਂ ਜ਼ਿਆਦਾ ਉੱਪਰ ਲਗਾਵਾਂਗੇ ਫਿਰ ਕਚਾਹਾ ਉੱਪਰ ਘੱਟ ਜਾਊਗਾ।
ਠੀਕ ਹੈ ਜੀ। ਇਹਨੂੰ ਮੇਨਟੇਨ ਰੱਖਣ ਵਾਸਤੇ ਤੁਸੀਂ ਇਹ ਚੀਜ਼ ਚੇਂਜ ਕੀਤੀ ਹੈ ਥੋੜੇ ਜਿਹੇ।
ਸੋ ਜੇ ਬੈਕ ਸਾਈਡ ਉੱਪਰ ਜ਼ਿਆਦਾ ਚੱਕਣਾ, ਹਾਂ ਮੇਨਟੇਨ ਰੱਖਣ ਵਾਸਤੇ ਜਿਹੜੀ ਆਪਾਂ ਕਹਿੰਦੇ ਆ ਵੀ ਕਰਾਹ ਸਹੀ ਪ੍ਰੋਪਰ ਵਰਕ ਕਰੇ, ਉਹਦੇ ਵਾਸਤੇ ਆਪਾਂ ਕਿੱਲੀਆਂ ਇਹਦੇ ਨੀਚੇ ਲਗਾਈਆਂ ਹੋਈਆਂ।
ਠੀਕ ਹੈ ਜੀ। ਬਾਕੀ ਬਾਈ ਜੀ, ਆਲਮੋਸਟ ਇਸ ਕਰਾਹ ਦੇ ਵਿੱਚ ਤੁਸੀਂ ਬੀਮ ਉੱਤੇ ਤੇ ਥੱਲੇ ਇੱਕੋ ਜਿਹੇ ਲਾਏ ਹੋਏ ਆ।
ਆਮ ਜਿਹੜੇ ਆਪਣੇ ਛੋਟੇ। ਹਾਂਜੀ
ਠੀਕ ਹੈ ਜੀ,
ਹਾਂਜੀ ਹਾਂਜੀ, ਇਹ ਆਪਾਂ ਬੀਮ ਇਹਨਾਂ ਦੇ 2.5 ਇੰਚੀ ਵਾਲੇ ਹੈਵੀ ਵਾਲੇ ਬੀਮ ਲੱਗੇ ਵੀਰੇ।
ਠੀਕ ਹੈ ਜੀ।
ਤੇ ਬਾਕੀ ਜਿਹੜੀਆਂ 8.5 ਫੁੱਟ ਕਰਾਹਾ ਹੁੰਦਾ ਉਹਦੇ ਚ ਤੁਹਾਨੂੰ ਦੱਸ ਦਿਆਂ, ਕਿਉਂਕਿ ਉਹਦੇ ਆਹ ਸਪੋਰਟਾਂ ਜਿਹੜੀਆਂ 8 ਫੁੱਟ ਕਰਾਹਾ ਹੁੰਦਾ ਉਹਦੇ 2 ਪੈਂਦੀਆਂ ਵੀਰ ਜੀ। ਇਹਦੀ ਲੰਬਾਈ ਜ਼ਿਆਦਾ ਹੋਣ ਕਰਕੇ ਇਹਦੇ 'ਚ ਆਪਾਂ ਸਪੋਰਟ ਐਕਸਟਰਾ ਦਿੱਤੀ ਹੈ ਇੱਕ।
ਹਾਂਜੀ ਹਾਂਜੀ,
ਇਹ ਸਾਈਡ ਤੇ ਵੀ 3 ਸਪੋਰਟਾਂ, ਵਿਚਾਲੇ ਵੀ 3।
ਠੀਕ ਹੈ ਜੀ,
ਜਿਹੜੇ 8 ਫੁੱਟ ਕਰਾਹੇ ਆ ਉਹਨਾਂ ਦੇ ਵਿਚਾਲੇ 3 ਸਪੋਰਟਾਂ ਹੁੰਦੀਆਂ, ਸਾਈਡ ਤੇ 2 ਹੀ ਹੁੰਦੀਆਂ। ਸੋ ਇਹਦੇ ਲੰਬਾਈ ਜ਼ਿਆਦਾ ਹੋਣ ਕਰਕੇ ਇਹਦੇ ਸਪੋਰਟਾਂ ਆਪਾਂ 3 3 ਹੀ ਦਿੱਤੀਆਂ ਸਾਰੇ ਪਾਸੇ
ਠੀਕ ਹੈ ਜੀ। ਜੋ ਜਗ੍ਹਾ ਨੂੰ ਜੀ ਇੱਕੋ ਜਿਹਾ ਕਵਰ ਹੋ ਜੇ, ਐਡਜਸਟ ਹੋ ਜੇ, ਸੋ ਇਹਦੇ ਨਾਲ ਹੀ ਕਰਾਹ ਹੈਵੀ ਬਣਦਾ ਜੀ।
ਕਵਰ ਕਰਨ ਵਾਸਤੇ। ਹਾਂ
ਬਾਕੀ ਜਿਹਦੇ ਜੀ ਵਜਨ ਦੀ ਗੱਲ ਕਰੀਏ, ਵਜਨ ਕਿੰਨਾ ਹੋਣ ਵਾਲਾ ਜੀ ਇਹਦਾ?
ਹਾਂਜੀ ਹਾਂਜੀ ਵਜਨ ਵੀਰੇ ਲਗਭਗ 2.25 ਕੁਆਂਟਲ ਦੇ ਲਗਭਗ ਹੋ ਜਾਂਦਾ ਇਹਦੇ 'ਚ।
ਠੀਕ ਹੈ ਜੀ। ਮਿਨੀਮਮ ਤੁਹਾਡਾ ਕਹਿਣ ਦਾ ਮਤਲਬ 2 ਕੁਆਂਟਲ 25 ਕਿਲੋ 30 ਕਿਲੋ ਦੇ ਵਜਨ ਚ ਹੋ ਜਾਂਦਾ ਕਰਾਹਾ ਜੀ।
ਹਾਂ, 30 ਕਿਲੋ ਦੇ ਲਗਭਗ ਵਜਨ ਹੋ ਜਾਂਦਾ ਇਹਦੇ।
ਠੀਕ ਹੈ ਜੀ।
ਸੋ ਬਾਕੀ ਬਾਈ ਸ਼ਾਈਨ ਵਗੈਰਾ ਵੀ ਤੁਸੀਂ ਦਿਖਾ ਦਿਓ, ਰੰਗ ਦੀ ਪੂਰੀ ਵਧੀਆ ਆਈ ਹੋਈ ਹੈ। ਸੋ ਪੂਰੇ ਸ਼ੌਂਕ ਨਾਲ ਰੰਗ। ਬਾਈ ਜੀ, ਰੰਗ ਕਿਹੜਾ ਯੂਜ਼ ਕਰਦੇ ਹੋ ਜੀ ਇਹਦੇ ਵਿੱਚ?
ਰੰਗ ਵੀਰੇ ਆਪਾਂ ਪਹਿਲਾਂ ਵੀ ਦੱਸਿਆ ਵੀਡੀਓ 'ਚ, ਰੰਗ ਆਪਾਂ ਟੱਚ ਕੰਪਨੀ ਦਾ ਉਹੀ ਯੂਜ਼ ਕਰਦੇ ਆ ਵਧੀਆ ਵਾਲਾ। ਸੋ ਪੇਂਟਰ ਤੋਂ ਕਰਾਉਣੇ ਆ ਵੀਰੇ ਆਪਾਂ, ਕੁਲਦੀਪ ਆ ਮੁੰਡਾ ਪੇਂਟਰ, ਬਹੁਤ ਵਧੀਆ ਰੰਗ ਕਰਦਾ।
ਠੀਕ ਹੈ ਜੀ,
ਸੋ ਹਰੇਕ ਵਾਰ ਉਹੀ ਰੰਗ ਕਰਦਾ ਆਪਣੀ ਸੰਦ ਜਿਹੜੇ ਆਪਾਂ ਬਣਾਉਣੇ ਆ।
ਠੀਕ ਹੈ ਜੀ, ਠੀਕ ਹੈ ਜੀ। ਸੋ ਬਾਈ ਜੀ, ਜਿਹੜੇ ਭਰਾ ਵੀਡੀਓ ਦੇਖ ਰਹੇ ਆਪਣੇ ਵਿਊਅਰਸ ਬਾਈ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਬਾਈ ਜੀ?
ਹਾਂਜੀ ਹਾਂਜੀ
ਤੁਸੀਂ ਕਰਾਹਾ ਲੈਣ ਆਉਣਾ ਕਿੱਥੇ ਹੈ, ਇਹ ਤੁਹਾਨੂੰ ਐਡਰੈਸ ਦੱਸੋ ਸਾਨੂੰ, ਬਾਈਆਂ ਨੂੰ ਦੱਸੋ, ਜਰੂਰ ਦੱਸੋ ਜੀ।
ਹਾਂਜੀ, ਆਪਣਾ ਵੀਰੇ ਕੋਟ ਸ਼ਮੀਰ ਤੋਂ ਆਪਣਾ ਪਿੰਡ ਹੈ, ਆਪਣਾ ਬਠਿੰਡੇ ਤੋਂ 12 ਕਿਲੋਮੀਟਰ ਹੈ, ਤਲਵੰਡੀ ਸਾਬੋ ਤੋਂ 15 ਕਿਲੋਮੀਟਰ ਹੈ।
ਠੀਕ ਹੈ ਜੀ।
ਜੋ ਬਠਿੰਡਾ ਤਲਵੰਡੀ ਸਾਬੋ ਵਾਲਾ ਮੇਨ ਰੋਡ ਆ ਤਖਤ ਸ੍ਰੀ ਦਮਦਮਾ ਸਾਹਿਬ ਵਾਲਾ, ਉਹਦੇ ਵਿਚਕਾਰ ਆਪਣਾ ਪਿੰਡ ਹੈ। ਜੇ ਬੰਦਾ ਬਠਿੰਡੇ ਵਾਲੀ ਸਾਈਡ ਤੋਂ ਆਊਗਾ ਤਾਂ 12 ਕਿਲੋਮੀਟਰ ਹੈ, ਜੇ ਤਲਵੰਡੀ ਤੋਂ ਆਊਗਾ ਤਾਂ 15 ਕਿਲੋਮੀਟਰ ਹੈ। ਰੋਡ ਦੇ ਉੱਤੇ ਹੀ ਵਰਕਸ਼ਾਪ ਆ ਆਪਣੀ।
ਹਾਂਜੀ ਹਾਂਜੀ। ਸੋ ਦੁਕਾਨ ਦਾ ਐਡਰੈਸ ਵੀ ਜਰੂਰ ਦੱਸ ਦਿਓ ਜੀ ਆਪਾਂ ਨੂੰ।
ਠੀਕ ਹੈ ਜੀ। ਦੁਕਾਨ ਦਾ ਵੀਰੇ, ਆਪਣੀ ਦੁਕਾਨ ਦਾ ਨਾਮ ਹੈ Mr labh singh, ਕੋਟ ਸ਼ਮੀਰ, ਦੁਕਾਨ ਨੰਬਰ 3, ਤਲਵੰਡੀ ਸਾਬੋ ਰੋਡ।
ਠੀਕ ਹੈ ਜੀ। ਸੋ ਬਾਈ ਜੀ, ਹੋਰ ਕੁਛ ਇਹਦੇ ਬਾਰੇ ਕੁਛ ਐਡ ਔਨ ਕੀਤਾ ਬਾਈ ਜੀ? ਛੁਰੀ ਬਾਰੇ ਵੀ ਸਾਨੂੰ ਦੱਸੋ ਜੀ ਇਹਦੇ ਵਿੱਚ। ਮੇਨ ਰੋਲ ਤਾਂ ਛੁਰੀ ਦੀ ਹੁੰਦਾ ਜੀ।
ਹਾਂ ਵੀਰੇ, ਇੱਕ ਇਹਦੇ 'ਚ ਹੋਰ ਮੇਨ ਆ ਜਿਹੜੀ ਆਪਾਂ ਛੁਰੀ ਐਡ ਆਨ ਕਰੀ ਹੈ, ਕਿਉਂਕਿ ਜਿਹੜਾ ਆਪਾਂ ਚਮਕੌਰ ਸਾਹਿਬ ਕਰਾਹ ਭੇਜਿਆ ਸੀ ਪਹਿਲਾਂ, ਤੁਸੀਂ ਵੀਡੀਓ ਦੇਖੀ ਸੀ, ਉਹਦੇ ਆਪਾਂ 3 ਛੁਰੀ ਲਾਈ ਸੀ।
ਠੀਕ ਹੈ ਜੀ,
ਸੋ ਇਸ ਵਾਰ ਪਹਿਲਾਂ ਵੀ ਬਾਈਆਂ ਨੂੰ ਵਧੀਆ ਛੁਰੀ ਲਾ ਕੇ ਦਿੱਤੀ ਸੀ, 2.5 ਸੂਤ ਵਾਲੀ ਜਿਹੜੀ ਆਪਾਂ ਜ਼ਿਆਦਾ ਲਾਉਣੇ ਆ।
ਠੀਕ ਹੈ ਜੀ,
ਪਰ ਐਤਕੀ ਇਹ ਬਾਈ ਕਹਿੰਦੇ ਯਾਰ ਸਾਨੂੰ ਵੀ ਬਾਈ ਪੈਸਿਆਂ ਦਾ ਕੋਈ ਚੱਕਰ ਨਹੀਂ, ਵੀ ਛੁਰੀ ਸਾਨੂੰ ਵੀ ਐਡ ਆਨ ਕਰਕੇ ਦਿਓ ਤੁਸੀਂ 3 ਸੂਤ ਵਾਲੀ ਵਧੀਆ ਪੂਰੀ ਹੈਵੀ ਛੁਰੀ।
ਠੀਕ ਹੈ ਜੀ, ਠੀਕ ਹੈ ਜੀ,
ਤਾਂ ਕਰਕੇ ਆਪਾਂ ਇਹਦੇ ਵੀ 3 ਸੂਤ ਵਾਲੀ ਛੁਰੀ ਉਹਨਾਂ ਨੂੰ ਐਡ ਕਰਕੇ ਦਿੱਤੀ ਇਸ ਵਾਰ। ਉਹ ਕਹਿੰਦੇ ਸੀ ਵੀ ਸਾਨੂੰ ਐਤਕੀ ਤੁਸੀਂ 3 ਸੂਤ ਛੁਰੀ ਲਾ ਕੇ ਦਿਓ। ਉਹ ਬਾਈ ਆਇਆ ਸੀ ਆਪਣੇ ਕੋਲੇ, ਉਹ ਕਹਿੰਦਾ ਵੀ ਹਾਂ
ਠੀਕ ਹੈ ਜੀ। ਇਹਦਾ ਤੁਹਾਡੇ ਕਹਿਣ ਦਾ ਮਤਲਬ ਆ ਜੀ ਬਾਈਆਂ ਦਾ ਹਰ ਰੋਜ਼ ਡੇਲੀ ਦਾ ਕੰਮ ਆ, 10 ਤੋਂ 12 ਘੰਟੇ ਬਾਈ ਕਰਾਹਾ ਚਲਾਉਂਦੇ ਨੇ, ਸੋ ਉਹਦੀ ਕਸਾਈ ਘੱਟ ਪਵੇ, ਇਸ ਕਰਕੇ ਤੁਸੀਂ ਇਹ ਚੀਜ਼ ਲਾਈ ਹੈ।
ਹਾਂ ਹਾਂ ਚਲਾਉਂਦੇ ਚਲਾਉਂਦੇ, ਕਿਉਂਕਿ ਆਪਣੇ ਬਾਈ ਇੱਥੇ ਨੇੜੇ ਹੀ ਰੋਡ ਬਣ ਰਿਹਾ ਜੋ ਭਾਰਤਮਾਲਾ, ਉੱਥੇ ਹੀ ਬਾਈਆਂ ਦਾ ਕੰਮ ਚੱਲ ਰਿਹਾ।
ਠੀਕ ਹੈ ਜੀ, ਠੀਕ ਹੈ ਜੀ।
ਸੋ ਉੱਥੇ ਜ਼ਿਆਦਾਤਰ ਬਾਈਆਂ ਦੇ ਕਰਾਹ ਚੱਲਦੇ ਆ ਭਾਰਤਮਾਲਾ ਰੋਡ ਤੇ।
ਬਾਕੀ ਜੀ ਜੇ ਜਾਣਕਾਰੀ ਵਧੀਆ ਲੱਗੀ ਜੀ, ਵੀਡੀਓ ਨੂੰ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ ਜੀ। ਬਾਕੀ ਬਾਈ ਨੇ ਐਡਰੈਸ ਵੀਡੀਓ ਦੇ ਵਿੱਚ ਬੋਲ ਹੀ ਦਿੱਤਾ, ਬਾਕੀ ਸਕਰੀਨ ਉੱਤੇ ਵੀ ਚੱਲ ਰਿਹਾ ਐਡਰੈਸ। ਜਿਹੜੇ ਭਰਾ ਨੇ ਵੀ ਕਰਾਹਾ ਆਪਾਂ ਤੋਂ ਬਣਵਾਉਣਾ ਬਾਈ ਜੀ, ਕਿਸੇ ਵੀ ਸਾਈਜ਼ ਦਾ ਬਣਵਾਉਣਾ, ਕੋਈ ਵੀ ਸਾਈਜ਼ ਬਣਾਉਣਾ, ਕਿਸੇ ਵੀ ਸਾਈਜ਼ ਦਾ ਕਰਾਹਾ ਬਣਾਉਣਾ ਬਾਈ ਜੀ, ਆਪਾਂ ਨੂੰ ਕੰਟੈਕਟ ਕਰ ਲਿਓ। ਸਕਰੀਨ ਤੇ ਆਪਣਾ ਨੰਬਰ ਚੱਲੀ ਜਾਂਦਾ ਬਾਈ ਜੀ। ਸਤਿ ਸ੍ਰੀ ਅਕਾਲ।